ਬਿਲਕੁਲ ਠੀਕ ਨੇ ਵੈਸੇ ਤਾਂ ਪਰ ਹਰੇ ਆਪਾਂ ਨੂੰ ਮੈਡੀਕਲ ਸੁਪਰਵੀਜ਼ਨ ਦੇ ਵਿੱਚ ਰਹਿਣਾ ਪਊਗਾ ਜੀ ਜੀ ਪਹਿਲੇ ਬੱਚਾ ਛੋਟਾ ਹੈ ਤੇ ਜਦ ਤੱਕ ਉਹ ਦੀ ਗਰੋਥ ਬਿਲਕੁਲ ਸਹੀ ਨਹੀਂ ਹੋ ਜਾਂਦੀ ਤੱਕ ਆਪਾਂ ਨੂੰ ਡਾਕਟਰ ਦੀ ਦੇਖਰੇਖ ਦੇ ਵਿੱਚ ਹੀ ਰਹਿਣਾ ਪੈਣਾ ਤੇ ਆਈਸੀਯੂ ਦੇ ਵਿੱਚ ਹੀ ਰੋਸ਼ਟ ਦੇਖੋ ਜੀ ਕੰਡੀਸ਼ਨ ਦੇ ਉੱਪਰ ਹੈ ਤੁ ਵੱਧ ਵੀ ਲੱਗ ਸਕਦਾ ਘੱਟ ਵੀ ਲੱਗ ਸਕਦਾ ਇੱਕ ਤੁਹਾਨੂੰ ਪਤਾ ਆਪਣਾ ਲਾਈਫ ਸਟਾਈਲ ਇਸ ਤਰ੍ਹਾਂ ਦਾ ਹੈ ਜੇ ਆਪਾਂ ਮਿਲੇ ਮਲਾਏ ਬਿਨਾਂ ਹਾਸਤਾ ਥੋੜੇ ਸੇਫ ਆ ਕਰੇ ਜਾ ਕੇ ਫੇ ਥੋੜਾ ਜਿਆਦਾ ਲਾਰਲਾ ਕੋਲ ਹੋ ਜਾਂਦਾ ਉਹਦੇ ਲਈ ਕਰਨੇ ਵੀ ਆਪਾਂ ਵੱਧ ਤੋਂ ਵੱਧ ਉੱਥੇ ਪਹੁੰਚਣਗੇ ਵੀ ਜਿਆਦਾ ਰੱਖ ਕੇ ਬੱਚਾ ਠੀਕ ਰਹੇ। ਛੁੱਟੀ ਹਫਤਾ ਦਾ ਪੱਕਾ ਹੀ ਹੋ ਸਕਦਾ ਵੀ ਵੱਧ ਘਟਦੇ ਨੇ ਆਪਾਂ ਕੰਡੀਸ਼ਨ ਦੇ ਉੱਤੇ ਪਰ ਕਰਦਾ ਹੈ ਨਾ ਵੀ। ਬੜੇ ਲੋਕ ਬਹੁਤ ਆ ਰਹੇ ਜੀ ਦੂਰੋਂ ਦੂਰੋਂ ਪਿੰਡਾਂ ਜੀ ਵੀ ਪਹੁੰਚ ਰਹੇ ਪਿੰਡਾਂ ਚ ਆਸੇ-ਪਾਸੇ। ਉਹ ਮਤਲਬ ਐਕਚੁਅਲੀ ਨਾ ਭਾਈ ਇਸ ਗੱਲ ਦੇ ਨਾਲ ਲੋਕਾਂ ਨੇ ਇਮੋਸ਼ਨ ਜੁੜਿਆ ਹੋਇਆ ਹੈ। ਜਦੋਂ ਸ਼ੁਭਦੀਪ ਦੀ ਮੌਤ ਹੋਈ ਸੀ ਉਸ ਦਿਨ ਤੋਂ ਲੈ ਕੇ ਅੱਜ ਤੱਕ ਤੁਸੀਂ ਤਾਂ ਬਠਿੰਡੇ ਤੋਂ ਸ਼ਾਇਦ ਕਦੇ-ਕਦੇ ਗਏ ਹੋ ਵੀ ਲੋਕਲ ਪ੍ਰੈਸ ਆਮਨਸਰ ਉਹਦਾ ਤਕਰੀਬੇ ਜਾਂਦੇ ਵੀ ਹਰ ਸੰਡੇ ਨੂੰ ਇਹ ਵਿੜਾ ਭਰਿਆ ਹੁੰਦਾ ਹੈ ਨਾ ਲੋਕਾਂ ਨੂੰ ਮਤਲਬ ਇਸ ਕੱਲ ਦਾ ਗੁੱਸਾ ਜ਼ਰੂਰ ਹੈ ਵੀ ਇਹ ਬਹੁਤ ੱੱਕਾ ਕਰਿਆ ਹੈ ਨਾ ਤੁਸੀਂ ਕਿਸੇ ਨਾਲ ਬਿਨਾਂ ਕਸੂਰ ਤੋਂ ਬਿਨਾਂ ਦੱਸੇ ਬੁਚੇ ਐਵੇਂ ਕਿਸੇ ਦਾ ਕਤਲ ਕਰ ਦੇਣਾ ਜਾਂ ਕਿ ਹੂੰ ਤੁਸੀਂ ਕੱਲ ਵੇਖਿਆ ਹੋਊਗਾ ਅਮਰਸਰ ਦੇ ਵਿੱਚ ਮਰਡਰ ਜਿਹੜਾ ਪੁਲਿਸ ਵਾਲੇ ਦਾ ਹੋਇਆ ਯਾਰ ਉਹਦੀ ਛੋਟੀ ਉਮਰ ਹੈ ਹਾਲੇ ਬੱਚੀ ਦੀ ਜਿਹੜੀ ਉਹਦੀ ਵਾਈਫ ਹੈ ਤੇ ਉਹਦੇ ਕੀਰਨੇ ਸੁਣੇ ਨਹੀਂ ਜਾਂਦੇ ਸੀ ਬਾਈ ਮੈਂ ਫੋਨ ਤੇ ਦੇਖਿਆ ਬਹੁਤ ਮਨ ਖਰਾਬ ਹੋਇਆ ਹੈ ਕੀ ਕੱਲਾ ਕਿਸ ਨੂੰ ਮਾਰ ਦੇਣਾ ਹੀ ਇਸ ਗੱਲ ਦਾ ਹੱਲ ਐ ਕੀ ਉਹਦੇ ਕੋਲੇ ਪਿਸਤੌਲ ਹੀ ਸੀ ਦੋ ਚਾਰ ਕੇਸ ਸੀ ਉੱਤੇ ਹੋਸ਼ੀਏ ਵੀਨੇਜ ਜਵਾਨ ਤੋਂ ਹੋਇਆ ਨਹੀਂ ਬੰਦਾ ਮਾਰਨ ਵਾਲੀ ਕੀ ਗੱਲ ਸੀ ਤੇ ਚ ਸੈਂਟਰ ਕਰ ਦਿੰਦਾ ਇਸ ਗੱਲ ਨੂੰ ਫਿਰ ਉਹ ਆਪ ਕਿਹੜਾ ਬਚ ਗਿਆ ਫਿਰ ਹਨਾ ਇਹ ਲਾ ਐਂਡ ਆਰਡਰ ਦੀ ਜਿਹੜੀ ਪੋਜੀਸ਼ਨ ਐ ਬਹੁਤ ਡਿੱਗਰਦੀ ਜਾ ਰਹੀ ਐ ਇਹਦੇ ਵਿੱਚ ਇੱਕ ਖੌਫ ਪੈਦਾ ਕਰਤਾ ਇਹਨਾਂ ਲੋਕਾਂ ਨੇ ਵੀ ਜਿਹਦੇ ਨਾਲ ਆਪਣੀ ਰੰਜਿਸ਼ ਐ ਕੋਈ ਰੌਲਾ ਐ ਉਹ ਤੋਂ ਆਪਾਂ ਅੱਖ ਬਚਾ ਕੇ ਲੰਘ ਜਾਂਦੇ ਆਂ ਬਿਨਾਂ ਕੇਵਲਾ ਦੇਖ ਕੇ ਲੰਘ ਜਾਂਦੇ ਆਂ ਹੁਣ ਜਿਹਦੇ ਨਾਲ ਕੋਈ ਰੌਲਾ ਹੀ ਨਹੀਂ ਯਾਰ ਉਹ ਹੀ ਪਿਸਤੌਲ ਕੱਢ ਕੇ ਮਾਰ ਦਿੰਦਾ ਇਹਦਾ ਕੀ ਹੱਲ ਐ ਤੇ ਸਰਕਾਰ ਨੂੰ ਯਕੀਨੀ ਬਣਾਉਣਾ ਚਾਹੀਦਾ ਕਿਉਂਕਿ ਆਮ ਨਾਗਰਿਕ ਨਾਲੋਂ ਆਮ ਸਰਕਾਰ ਦੇ ਕਮਾਊ ਪੁੱਤ ਨਾਲੋਂ ਗੈਂਗਸਟਰਾਂ ਦੀ ਜ਼ਿਆਦਾ ਸੁਣੀ ਜਾਂਦੀ ਹੈ ਹੁਣ ਮੇਰੇ ਨਾਲ ਜਿੰਨੇ ਸਬੰਧਤ ਸਿੰਗਰ ਨੇ ਵਿਚਾਰੇ ਉਹਨਾਂ ਨੂੰ ਥ੍ਰੈਟਸ ਆ ਰਹੀਆਂ ਨੇ ਉਹ ਪੁਲਿਸ ਕੋਲੇ ਜਾਂਦੇ ਨੇ ਤਾਂ ਪੁਲਿਸ ਦਾ ਜਵਾਬ ਪਤਾ ਕੀ ਦਿੰਦੇ ਨੇ ਉੱਥੇ ਬੈਠੇ ਜਿਹੜੇ ਹਾਲੇ ਗੋਲੀ ਵੱਜੀ ਤਾਂ ਨਹੀਂ ਹਾਲੇ ਕੋਈ ਫਾਇਰਿੰਗ ਹੋਣੀ ਤਾਂ ਨਹੀਂ ਹੋਈ ਜਰੇ ਤੇ ਫਾਇਰਿੰਗ ਜਦੋਂ ਹੋਈ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਜਾਂਦੀ ਫਾਇਰਿੰਗ ਤੋਂ ਬਾਅਦ ਮੈਂ ਤੁਰ ਕੇ ਥਾਣੇ ਆ ਜੂੰਗਾ ਬਲ ਇਹ ਜਿਹੇ ਹਾਸੋ ਹੀਣੀਆਂ ਗੱਲਾਂ ਨੇ ਫਿਰ ਇਹ ਇੱਕ ਨ ਇੱਕ ਨੈਕਸਸ ਹੈ ਮੈਂ 2 ਸਾਲ ਦਾ ਜਿੰਨਾ ਕੁ ਸਟੱਡੀ ਕੀਤਾ ਹੈ ਜਾਂ ਜਿੰਨਾ ਕੁ ਮੈਨੂੰ ਪਤਾ ਲੱਗਿਆ ਹੈ ਨਾ ਕਿਉਂਕਿ ਜਦੋਂ ਸ਼ੁਭਦੀਪ ਦੀ ਮੌਤ ਹੋਈ ਉਸ ਤਾਂ ਮੈਨੂੰ ਇਹ ਵੀ ਨਹੀਂ ਸੀ ਪਤਾ ਕੀਨੇ ਮਾਰੇ ਸਭ ਕੁਝ ਨਹੀਂ ਸੀ ਪਤਾ ਪਰੰਤੂ ਜਿਵੇਂ ਜਿਵੇਂ ਪਰਤਦਾਰ ਪਰਤ ਭਗਾਈ ਕਰਦੇ ਫਿਰਦੇ ਪਿੱਛੇ ਪਿੱਛੇ ਤਾਂ ਇਹ ਲੱਗਦਾ ਵੀ ਸਾਰਾ ਹੀ ਗੋਲਮਾਲ ਹੈ ਸਾਡੇ ਚੁਣੇ ਹੋਏ ਆਗੂਆਂ ਨੂੰ ਹੁਣ ਵੋਟਾਂ ਦਾ ਸੀਨ ਹੈ ਤੁਸੀਂ ਪ੍ਰੈਸ ਦੇ ਮਾਧਮ ਨਾਲ ਬੜਾ ਲੋਕਾਂ ਨੂੰ ਜਾਗਰੂਕ ਕਰ ਸਕਦੇ ਹੋ ਇਹ ਗੱਲ ਸਮਝਾਓ ਵੀ ਕੇਵਲ ਵੋਟ ਉਹਨਾਂ ਲੋਕਾਂ ਨੂੰ ਦਿਓ ਜਿਹੜੇ ਥੋੜੇ ਹੱਕ 'ਚ ਖੜਨ ਵਾਲੇ ਲੋਕ ਨੇ ਸਾਨੂੰ ਨਹੀਂ ਗਰੰਟੀਆਂ ਚਾਹੀਦੀਆਂ ਕਿਸੇ ਗੱਲ ਦੀਆਂ ਸਾਨੂੰ ਨਹੀਂ ਰਾਸ਼ਨ ਚਾਹੀਦਾ ਅਸੀਂ ਕਮਾ ਕੇ ਖਾ ਲਾਂਗੇ ਮਾਲਕ ਨੇ ਦੋ ਹੱਥ ਦਿੱਤੇ ਪਰ ਜਦ ਮਾਹੌਲ ਦੇ ਉਹ ਸਾਨੂੰ ਹੁਣ ਤੁਸੀਂ ਆ ਮੇਲਾ ਰਾਮ ਤੁਹਾਡਾ ਸੜਕ ਤੇ ਬੈਠਾ ਕੁਰਸੀ ਤੇ ਬੈਠਾ ਮਾਰ ਕੇ ਭੱਜ ਗਏ ਇਹ ਕੀ ਇੱਕ ਤਰੀਕਾ ਹੈ ਕੋਈ ਵੀ ਰੌਲਾ ਕੋਈ ਵੀ ਮਤਵੇ ਦਾ ਟੇਬਲ ਤੇ ਬਹਿ ਕੇ ਹੱਲ ਕੀਤਾ ਜਾ ਸਕਦਾ ਹੈ ਜੇ ਜਦੋਂ ਸਾਨੂੰ ਪਤਾ ਲੱਗਦਾ ਵੀ ਫਲਾਣੇ ਪੋਲੀਟੀਸ਼ੀਅਨ ਦੇ ਫਲਾਣਿਆਂ ਨਾਲ ਲਿੰਕ ਨੇ ਫਲਾਣਾ ਪੁਲਿਸ ਅਫਸਰ ਗੈਂਗਸਟਰ ਨਾਲ ਮਿਲਿਆ ਹੋਇਆ ਤਾਂ ਵਿਰੋਧ ਹਿਰਦਾ ਸ਼ਿੰਗਲੇ ਨਹੀਂ ਰਹਿੰਦਾ ਨਹੀਂ ਸਿਰ ਤੇ ਤਾਂ ਅਸੀਂ ਚੁਰਪੱਜੇ ਫਿਰਦੇ ਆ ਜੇ ਖੇਤ ਵੀ ਰਾਖੀ ਵਾਲਾ ਬੰਦਾ ਹੀ ਮਿਲਿਆ ਹੋਇਆ ਦੂਜੇ ਪਾਸੇ ਇਹ ਤੁਸੀਂ ਫੈਸਲਾ ਕਰਨਾ ਹੁਣ ਤੁਹਾਡੇ ਹੱਥ 'ਚ ਫੈਸਲਾ ਆਪਣੇ ਕੋਲ 5 ਸਾਲਾਂ ਬਾਅਦ ਇੱਕ ਵਾਰੀ ਆਉਂਦਾ ਹੈ ਲੱਗਦਾ ਨਹੀਂ ਤੁਹਾਡੇ ਅਰਗੇ ਬਦਲੂ ਸਿਆਸਤ ਚ ਆਉਣਾ ਚਾਹੀਦਾ ਕੁਝ ਨਾ ਕੁਝ ਚੇਂਜ ਹੋ ਜੇ ਮੈਂ ਬੇਟਾ ਮੇਰਾ ਕੋਈ ਮੈਂ ਮੈਂ ਕਦੇ ਰਾਜਨੀਤੀ ਨੂੰ ਨਕਾਰਿਆ ਵੀ ਨਹੀਂ ਅਜੇ ਤੱਕ ਕਰੀ ਵੀ ਮੈਂ ਨਹੀਂ ਜਾਊਗਾ ਪਰੰਤੂ ਜਿਹੜੀ ਮੇਰੀ ਮੌਜੂਦਾ ਕੰਡੀਸ਼ਨ ਹੈ ਮੇਰੇ ਲਈ ਸਭ ਤੋਂ ਪਹਿਲਾਂ ਮੇਰੇ ਪੁੱਤ ਦਾ ਜਸਟਿਸ ਹੈ ਮੈਂ ਵੀ ਕਦੇ ਕਦੇ ਸੋਚਦਾ ਹੁਣ ਵੀ ਮੈਂ ਸ਼ਾਇਦ ਇਹ ਸੰਸਦ ਦੇ ਵਿੱਚੋਂ ਆਵਾਜ਼ ਚੁੱਕ ਸਕਦਾ ਪਰੰਤੂ ਤੁਸੀਂ ਇੱਥੇ ਦੇਖੋ 100 ਚੋਂ 99 ਜਿਹੜੇ ਬੰਦੇ ਦੂਜੀ ਭਾਸ਼ਾ ਬੋਲ ਰਹੇ ਨੇ ਇਸੇ ਕਰਕੇ ਜਿਹੜੀ ਸਾਡੀ ਲੀਡਰ ਸਾਹਿਬਾਨ ਦੀ ਲੋਕਾਂ ਦੇ ਵਿੱਚ ਇੱਜ਼ਤ ਘਟੀ ਹੈ ਪੈਸੇ ਨੂੰ ਤਰਜੀਹ ਵੱਧ ਦਿੱਤੀ ਜਾ ਰਹੀ ਹੈ ਲੋਕਾਂ ਨੇ ਇਮੋਸ਼ਨ ਨੂੰ ਲੋਕਾਂ ਦੀ ਸੁਰੱਖਿਆ ਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ ਹੈ ਇਸੇ ਕਰਕੇ ਤਾਂ ਦਰਦਰ ਭਟਕਦੇ ਫਿਰਦੇ ਹੁਣ ਸਾਰੇ। ਹੁਣ ਜਿਹੜੀਆਂ ਪਾਰਟੀਆਂ ਸੈਂਟਰ ਚਾ ਚਾਹੀ ਇੱਥੇ ਨੇ। ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਮੇਰੇ ਸਾਰੇ ਸਤਿਕਾਰਯੋਗੋ ਮੈਂ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੁੰਦਾ ਪਰੰਤੂ ਨਹੀਂ। ਜਿਸ ਕੰਡੀਸ਼ਨ ਚੋਂ ਮੈਂ 2 ਸਾਲ ਚ ਲੰਘਿਆ ਜਿਵੇਂ ਅਸੀਂ ਰਾਤਾਂ ਤੇ ਦਿਨ ਗੁਜ਼ਾਰੇ ਨੇ ਬਹਿ ਬਹਿ ਕੇ। ਮੇਰਾ ਸ਼ੇਰ ਵਰਗਾ ਪੁੱਤ ਹਿੱਕ ਤੇ ਆ ਚੜਦਾ ਜਦੋਂ ਅੱਖ ਲੱਗਦੀ ਐ। ਨਹੀਂ ਤੁਹਾਡੇ ਨਾਲ ਸਾਡੀ ਕੋਈ ਗੱਲਬਾਤ ਨਹੀਂ। ਤੁਸੀਂ ਮੁਬਾਰਕਾਂ ਦਿਓ। ਬਲੈਸਿੰਗ ਦਿਓ ਤੁਹਾਡੀ ਇਨਸਾਨੀਅਤ ਹੈ ਤੁਹਾਡੇ ਪਰਿਵਾਰ ਦੀ ਇੱਜ਼ਤ ਕਰਦੇ ਆ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਲੰਬੀ ਉਮਰਾਂ ਰਾਜ ਭਾਗ ਬਖਸ਼ੇ ਸਾਨੂੰ ਕੋਈ ਜਲਸੀ ਨਹੀਂ ਕਿਸੇ ਤੋਂ ਲੱਗਦਾ ਲੜਾਈ ਸਾਡਾ ਸਾਡਾ ਉਜੜੇ ਹੋਇਆ ਦਾ ਬਿਲਕੁਲ ਲੜੂਗਾ ਜੀ ਹੁਣ ਮੈਨੂੰ ਦੇਖੋ ਜੇ ਮੈਨੂੰ ਰਾਹਤ ਦਿੱਤੀ ਹੈ ਤੁਹਾਡੀਆਂ ਦੁਆਵਾਂ ਨੇ ਦਿੱਤੀ ਹੈ ਆਮ ਲੋਕਾਂ ਦੀਆਂ ਅਰਦਾਸਾਂ ਨੇ ਦਿੱਤੀ ਹੈ ਅਕਾਲ ਪੁਰਖ ਨੇ ਦਿੱਤੀ ਹੈ ਨਾ ਉਹਨਾਂ ਨੇ ਮੇਰੇ ਥੋੜਾ ਜਿਹਾ ਬੋਝਨ ਘਟਾਇਆ ਸਿਰ ਤੋਂ ਤੇ ਹੁਣ ਮੈਂ ਵੇ ਧੜਕ ਹੋ ਕੇ ਹੋਰ ਵੀ ਮਜਬੂਤੀ ਦੇ ਨਾਲ ਲੜੂਗਾ ਜਦ ਤੱਕ ਮੇਰੇ ਪੁੱਤ ਦਾ ਇਨਸਾਫ ਨਹੀਂ ਮਿਲਦਾ ਮੈਂ ਆਮ ਲੋਕਾਂ ਦੇ ਵਿੱਚ ਜਾਊਗਾ ਇਹ ਗੱਲ ਦੱਸੂਗਾ ਉਹਨਾਂ ਨੂੰ ਜਾ ਕੇ ਦੇਖੋ ਜਿਹੜਾ ਮੇਰੇ ਵਸਦੇ ਰਸਦੇ ਖੁਸ਼ਹਾਲ ਪਰਿਵਾਰ ਦਾ ਇਹਨਾਂ ਲੋਕਾਂ ਨੇ ਮਾਰਾ ਹਾਲ ਕਰਤਾ ਤੇ ਸਰਕਾਰੀ ਪੱਖ ਮੇਰੇ ਨਾਲ ਇੱਕ ਵੀ ਨਹੀਂ ਖੜਿਆ ਤੁਸੀਂ ਇਹੋ ਜਿਹੇ ਲੋਕਾਂ ਨੂੰ ਨਾ ਚੁਣਿਓ ਹੁਣ ਮੈਂ ਮੇਰਾ ਕਿਸੇ ਨਾਲ ਅਕਾਲੀ ਨਾਲ ਵਿਰੋਧ ਨਹੀਂ ਮੇਰਾ ਕਿਸੇ ਕਾਂਗਰਸੀ ਨਾਲ ਨਹੀਂ ਮੇਰਾ ਕਿਸੇ ਮੇਰੇ ਉਸ ਵਿਅਕਤੀ ਨਾਲ ਵਿਰੋਧ ਹੈ ਜਿਹੜਾ ਗੁੰਡਾਗਰਦੀ ਨੂੰ ਸ਼ਹਿ ਦਿੰਦਾ ਹੈ ਅਸੀਂ ਵਪਾਰ ਕਰਦੇ ਹਾਂ ਦੁਕਾਨ ਕਰਦੇ ਹਾਂ ਸਾਨੂੰ 11 ਵਜੇ ਤੱਕ ਹੱਕ ਜਰਾ ਅਸੀਂ ਦੁਕਾਨ ਖੋਲ੍ਹ ਕੇ ਬਾਹਰ ਆਉਦਾ ਬਹਿ ਬਹਿ ਸਕਦੇ ਕਿਉਂ ਨਹੀਂ ਬੈਠਣ ਦਿੰਦੇ ਤੁਸੀਂ ਇੱਕ 2 ਪੈਸਿਆਂ ਦਾ ਗੁੰਡਾ ਹੱਥ 'ਚ ਪਿਸਤੌਲ ਲੈ ਕੇ ਉਹ ਸਾਥੋਂ ਸਾਸਰੀ ਘਰ ਭਾੜਦਾ ਉਹ ਡੀਸੀ ਵਰਗੀ ਫੀਲਿੰਗ ਲੈਂਦਾ ਕਿ ਕਿਉਂ ਜਰਾ ਕਿੱਥੇ ਕਰੂਨ ਸਾਡਾ 302 ਦਾ ਮੇਰੇ ਪੁੱਤ ਨੇ ਪਰਚਾ ਤੇ ਅੱਜ ਤੱਕ ਮੇਰਾ ਕੇਸ ਪੌਣੇ 2 ਸਾਲ ਹੋ ਗਏ ਕੇਸ ਸਟਾਰਟ ਨਹੀਂ ਹੋਇਆ ਮੈਂ ਸੱਤਾ ਵਾਲੇ ਲੋਕਾਂ ਨੂੰ ਇਹੀ ਗੱਲ ਉਹਨਾਂ ਦੇ ਸਾਹਮਣੇ ਰੱਖਣੀ ਹੈ ਵੀ ਤੁਸੀਂ ਮੇਰੇ ਕੋਲੇ ਦੋ ਸਵਾਲ ਲੈ ਕੇ ਆਇਓ ਜਦੋਂ ਵੀ ਤੁਸੀਂ ਮੈਨੂੰ ਮਿਲਣਾ ਮੈਨੂੰ ਜਿੱਥੇ ਮਰਜੀ ਬੁਲਾ ਲਓਗੇ ਮੈਂ ਨੰਗੇ ਪੈਰੀ ਤੁਰ ਕੇ ਤੁਹਾਡੇ ਕੋਲੇ ਆ ਜਾਊਗਾ ਮੈਨੂੰ ਸੁਨੇਹੇ ਦੇਣ ਦੀ ਲੋੜ ਨਹੀਂ ਐ ਦੱਸੋ ਲਾਰੈਂਸ ਦੇ ਨਾਲ ਤੁਹਾਡੀ ਕੀ ਰਿਸ਼ਤੇਦਾਰੀ ਐ ਇੱਕ ਤੁਹਾਡੇ ਸਾਲ ਭਰ ਤੁਸੀਂ ਉਹਦੀ ਇੰਟਰਵਿਊ ਕਰਵਾਤੀ ਸਰਕਾਰ ਹਾਲੇ ਤੱਕ ਵੀ 3 ਮਹੀਨਿਆਂ ਦਾ ਸਮਾਂ ਮੰਗਦੀ ਵੀ ਇੰਟਰਵਿਊ ਹੋਈ ਕਿੱਥੇ ਕਰਾਈ ਤੁਹਾਡੇ ਪੁਲਿਸ ਨੇ ਐ ਤੁਹਾਡੀ ਕਸਟਡੀ ਦੇ ਵਿੱਚ ਐ ਤੁਸੀਂ ਲੱਭਦੇ ਫਿਰਦੂ ਆਸੇ ਪਾਸੇ ਵੀ ਕਰ ਸੀ ਫਲਾਨੀ ਜਾਂਚ ਕਰਦੇ ਜਾਂਚ ਇਹਨਾਂ ਗੱਲਾਂ ਤੋਂ ਬਾਹਰ ਆ ਜਾਓ ਲੋਕ ਜਾਣਦੇ ਆ ਮੈਂ ਲੋਕਾਂ ਨੂੰ ਇਹੀ ਗੱਲ ਦੱਸਣੀ ਐ ਵੀ ਕੀ ਮੈਨੂੰ ਪਤਾ ਨਹੀਂ ਮੇਰੀ ਕਸਟਡੀ ਦੇ ਅੰਦਰ ਬੁਲਜਮਾ ਉਹ ਕਿੱਥੇ ਇੰਟਰਵਿਊ ਕਰ ਰਿਹਾ ਸਾਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ ਤੁਹਾਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਵੀ ਉਹ ਰਾਜਸਥਾਨ ਦਾ ਜਿਹੜਾ ਰਾਜਪੂਤਾਂ ਦਾ ਆਗੂ ਕੀ ਨਾ ਸਖਦੇਵ ਸ਼ਾਇਦ ਨਾਮ ਸੀ ਉਹਦੇ ਕਤਲ ਦੀ ਪਲਾਨਿੰਗ ਮਠੰਡਾ ਜੇਲ੍ਹ ਦੇ ਵਿੱਚ ਬਣ ਰਹੀ ਹੈ ਉਹ ਤੁਹਾਡੇ ਸੂਤਰ ਤੁਹਾਨੂੰ ਦੱਸ ਦਿੰਦੇ ਆ ਇੱਕ ਕੈਮਰਾ ਲਾ ਕੇ ਇੱਕ ਐਚਡੀ ਵੀਡੀਓ ਬਣ ਰਹੀ ਹੈ ਉੱਥੇ ਇੰਟਰਵਿਊ ਹੋ ਰਹੀ ਹੈ ਪੱਤਰਕਾਰ ਪਹੁੰਚਦੇ ਆ ਉਹਦਾ ਪ੍ਰਬੰਧ ਕੀਤਾ ਗਿਆ ਸੈੱਟ ਵਰਗਾ ਉਹਦਾ ਉੱਥੇ ਜਾਂਦਾ ਵਧੀਆ ਸੈੱਟ ਲਾਇਆ ਗਿਆ ਉਹਦਾ ਤੁਹਾਨੂੰ ਪਤਾ ਨਹੀਂ ਲੱਗਿਆ ਇਸ ਗੱਲ ਦਾ ਇਹ ਹੋ ਝੂਠ ਬੋਲਦੋਂ ਹਾਈ ਕੋਰਟ ਵੀ ਤੁਹਾਡੇ ਖਿਲਾਫ ਬੋਲੀ ਜਾਂਦੀ ਹੈ ਫੈਸਲੇ ਦੇ ਰਹੀਓ ਇਸ ਗੱਲ ਤੇ ਭਾਈ ਦੱਸੋ ਤੁਸੀਂ ਹਾਈ ਕੋਰਟ ਨੂੰ ਵੀ ਲਾਰੇ ਲਾਈ ਜਾਂਦੇ ਹੋ ਯਾਰ ਫਿਰ ਲੋਕਾਂ ਦਾ ਵਿਸ਼ਵਾਸ ਤੁਹਾਡੇ 'ਚ ਕਿਵੇਂ ਬਣੂਗਾ ਇਸ ਗੱਲ ਦੀ ਜਦੋਂ ਤੁਸੀਂ ਮੰਨਦੇ ਤਾਂ ਅਦਾਲਤ ਦੇ ਹੁਕਮ ਵੀ ਨਹੀਂ ਪਰ ਆਪਾਂ ਨੂੰ ਇਸ ਗੱਲ ਦੀ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਵਧਾਈ ਦਿੰਦਾ ਇਸ ਗੱਲ ਦੀ ਵੀ ਆਪਰੀ ਉਸ ਪ੍ਰਮਾਤਮਾ ਨੇ ਸੁਣੀ ਹੈ ਉਹਨੇ ਆਪਣੇ ਹੱਕ 'ਚ ਫੈਸਲਾ ਦਿੱਤਾ ਹੈ ਵੀ ਇਹਦਾ ਦਰਿੰਦਿਆਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਸਰਕਾਰ ਸੱਤਾ 'ਚ ਬੈਠੇ ਲੋਕਾਂ ਨੂੰ ਵੀ ਆਉਣੀ ਚਾਹੀਦੀ ਹੈ ਵੀ ਦੇਖੋ ਤਿੰਨ ਕਰੋੜ ਲੋਕਾਂ ਨੇ ਜਸ਼ਨ ਮਨਾਇਆ ਜਦੋਂ ਮੇਰਾ ਪੁੱਤ ਦੁਨੀਆ ਦੇ ਵਿੱਚ ਆਉਂਦਾ ਹੈ ਜਦੋਂ ਜਾਂਦਾ ਹੈ ਲੱਖਾਂ ਲੋਕਾਂ ਨੇ ਦੁੱਖ ਮਨਾਇਆ ਉਦੋਂ ਵੀ ਇਹਨਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਤੁਸੀਂ ਸਮਝੋ ਤੁਹਾਡੇ ਕੋਲੇ ਵੇਲਾ ਹੈ ਤੁਹਾਡੇ ਕੋਲ ਸਮਝਣ ਦਾ ਵੇਲਾ ਹੈ ਸੱਤਾ ਬਹੁਤਾ ਚੰਨੀ ਰਹਿੰਦੀ ਕਿਸੇ ਕੋਲ 5 ਸਾਲ ਤੋਂ ਵੱਡੇ ਵੱਡੇ ਹੋ ਹੋ ਕੇ ਤੁਰਗੇ ਇਹ ਸੀਦਾ ਹੰਕਾਰ ਨਾ ਕਰੋ ਸੇਵਾ ਇਹਨਾਂ ਲੋਕਾਂ ਦੀ ਹੈ ਇਹਨਾਂ ਨੂੰ ਸਿੱਧੇ ਰਾਹ ਪਾ ਦਿਓ ਕਿਸੇ ਦੇ ਪੁੱਤ ਨਾ ਮਰਵਾਓ ਇੱਕ ਮੌਤ ਕਿੰਦੇ ਰਿਸ਼ਤੇ ਸਮੇਟ ਕੇ ਨਾਲ ਲੈ ਜਾਂਦੀ ਹੈ ਤੁਹਾਨੂੰ ਇਸ ਗੱਲ ਦਾ ਅੰਦਾਜ਼ ਨਹੀਂ ਸਾਨੂੰ ਪੁੱਛ ਕੇ ਦੇਖੋ ਸਾਡੀ ਰਾਤ ਕਿਵੇਂ ਲੰਘਦੀ ਹੈ ਦਿਨ ਕਿਵੇਂ ਲੰਘਦਾ ਹੈ ਜੇ ਤੁਸੀਂ ਮੈਨੂੰ ਰਾਜਨੀਤੀ ਨਾਲ ਜੋੜਦੇ ਹੋ ਕਦੇ ਮੈਂ ਕਹਿੰਦਾ ਕਿ ਨਹੀਂ ਹੈ ਮੇਰਾ ਹਲੇ ਕੋਈ ਮੰਨਦੀ ਮੈਂ ਇਨਕਾਰ ਵੀ ਨਹੀਂ ਕਰਦਾ ਇਸ ਕਰਕੇ ਮੈਂ ਕਦੇ ਨਹੀਂ ਕਿਹਾ ਮੈਂ ਰਾਜਨੀਤਿਕ ਬਣ ਕੇ ਰਹੂੰਗਾ ਮੈਂ ਪਰੰਤੂ ਇਹ ਕੋਈ ਜ਼ਰੂਰੀ ਨਹੀਂ ਵੀ ਅੱਜ ਇਲੈਕਸ਼ਨ ਆਈ ਅੱਜ ਮੇਰੇ ਕੋਲ ਚਾਰ ਲੋਕ ਹੈ ਮੈਂ ਲੋਕਾਂ ਦੇ ਇਮੋਸ਼ਨ ਵੇਚਣ ਵਾਲਾ ਨਹੀਂ ਹੈਗਾ ਜਿੱਦ ਦੇ ਮੇਰੇ ਚਾਹਣ ਵਾਲੇ ਕਹਿਣਗੇ ਵੀ ਆਪਣਾ ਇਸ ਗੱਲ ਦਾ ਭਲਾ ਹੋ ਸਕੇ ਮੈਨੂੰ ਲੱਗਿਆ ਵੀ ਮੈਂ ਲੋਕਾਂ ਦਾ ਕੋਈ ਸਮਾਰ ਸਕਦਾ ਮੈਂ ਜ਼ੂਰ ਆ ਜੂਗਾ ਪਰ ਤੁਹਾਨੂੰ ਲੱਗਦਾ ਹੈ ਜੀ ਕਿ ਹੁਣ ਜਿਹੜੇ ਲੀਡਰ ਵੋਟਾਂ ਲੈਣ ਜਾਣਗੇ ਇਲੈਕਸ਼ਨ ਹੈਗਾ ਦੇ ਜੀ ਸਰਕਾਰ ਚੁਣੀ ਜਾਣੀ ਆ ਤਾਂ ਉਹਨਾਂ ਲੋਕਾਂ ਨੂੰ ਵੀ ਚਾਹੀਦਾ ਕਿ ਸ਼ੁੱਭਦੀ ਪਾਲੇ ਮਾਮੇ ਚ ਜਵਾਬ ਲੈਣ ਮੈਂ ਮੈਂ ਤੁਹਾਡੇ ਮਾਧਮ ਦੇ ਨਾਲ ਇਹੀ ਗੱਲ ਲੋਕਾਂ ਨੂੰ ਕਹਿਣਾ ਵੀ ਜਾਂ ਜਿੰਨੇ ਮੇਰੇ ਪੁੱਤ ਨੂੰ ਪਿਆਰ ਕਰਦੇ ਹੋ ਤੁਸੀਂ ਸਿੱਧੂ ਦੀ ਸੋਚ ਨੂੰ ਤੁਸੀਂ ਪਿਆਰ ਕਰਦੇ ਹੋ ਤੁਸੀਂ ਸਮਝਦੇ ਹੋ ਵੀ ਇਹ ਬਹੁਤ ਮਾੜਾ ਹੋਇਆ ਹੈ ਪਰ ਹੁਣ ਤੁਹਾਡੇ ਕੋਲੇ ਮੌਕਾ ਵੀਰੋ ਪੁੱਛਿਓ ਇਹਨਾਂ ਨੂੰ ਮੇਰੇ ਕੋਲੇ ਮੈਂ 2-4 ਦਿਨ ਦੇ ਵਿੱਚ ਆਪਦੇ ਆਪਣੇ ਸਵਾਲ ਵੀ ਅਪਲੋਡ ਕਰੂੰਗਾ ਜੇ ਜਿਹੜੀਆਂ ਤੁਸਾਨੂੰ ਹਾਈ ਕੋਰਟ ਦੇ ਫੈਸਲੇ ਨੂੰ ਕਿਉਂ ਨਹੀਂ ਮੰਨਦੇ ਇੱਕ ਗੁੰਡੇ ਦੀ ਇੰਟਰਵਿਊ ਤੁਸੀਂ ਕਿਵੇਂ ਕਰਵਾਤੀ ਅੱਜ ਤੱਕ ਤੁਸਾਨੂੰ ਕਿਉਂ ਨਹੀਂ ਪਤਾ ਲੱਗਿਆ ਕਿਉਂ ਨਹੀਂ ਪਤਾ ਲੱਗਿਆ ਕਿਹੜੇ ਲੋਕਾਂ ਨੇ ਸਿਕਿਉਰਿਟੀ ਲੀਕ ਕੀਤੀ ਸਰਕਾਰ 'ਚ ਬੈਠੇ ਲੋਕਾਂ ਨੇ ਮੇਰੇ ਪੁੱਤ ਦੀ ਸਿਕਿਉਰਿਟੀ ਵਾਪਸ ਲਈ ਪਹਿਲੀ ਗੱਲ ਦਾ ਫਿਰ ਵਾਪਸ ਕੀਤੀ ਹੋਈ ਨੂੰ ਅਨਾਉਂਸ ਕੀਤਾ ਇਹਨਾਂ ਕੀ ਤੁਸੀਂ ਆਪ ਦੇ ਵਿਭਾਗ ਦੀ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਹੁਣ ਤੱਕ ਹੁਣ ਤਾਂ ਖੋਡੀਆਂ ਸਾਹਿਬ ਹੀ ਮੇਰੇ ਸਤਿਕਾਰਯੋਗ ਨੇ ਮੈਂ ਇਹਨਾਂ ਨੂੰ ਵੀ ਮਿਲਿਆ ਤਦੋਂ ਸੀਐਮ ਸਾਹਿਬ ਮਾਨਸਾਏ ਉਸ ਤੋਂ ਪਹਿਲਾਂ ਮੈਂ ਵਿਧਾਨ ਸਭਾ 'ਚ ਜਾ ਕੇ ਬੈਠਿਆ ਤਾਂ ਮੈਨੂੰ ਉਦੋਂ ਕੈਬਨਿਟ ਮਿਨਿਸਟਰ ਨੇ ਜਿਹੜਾ ਅੰਮ੍ਰਿਤਸਰ ਤੋਂ ਖੜੇ ਹੋਏ ਨੇ ਲੋਕ ਸਭਾ ਦੇ ਵਿੱਚ ਉਹਨਾਂ ਨੇ ਕਿਹਾ ਵੀ ਤੁਹਾਨੂੰ 20 ਤਰੀਕ ਨੂੰ ਬੁਲਾ ਦਾਂਗੇ ਸੀਐਮ ਸਾਹਿਬ ਨੂੰ ਤੁਸੀਂ ਧਰਨਾ ਦਿਓ ਮੈਂ ਕਿਹਾ ਮੈਂ ਵੀ ਨਹੀਂ ਦੇਣਾ ਚਾਹੁੰਦਾ ਧਰਨਾ ਤਾਂ ਧਰਨਾ ਦੇਣਾ ਹੁੰਦਾ ਤਾਂ ਮੈਂ ਉਦੋਂ ਦੇ ਦੇਂਦਾ ਜਦ ਮੈਂ ਪੁੱਤ ਦੀ ਡੈੱਡ ਬੋਡੀ ਲਈ ਬੈਠਾ ਸੀ ਉਦੋਂ ਮੇਰੇ ਨਾਲ ਲੱਖਾਂ ਲੋਕਾਂ ਦੀ ਤਾਦਾਦ ਸੀ ਮੈਨੂੰ ਇਹ ਲੱਗਿਆ ਵੀ ਕਿਸੇ ਦਾ ਹੋਰ ਨੁਕਸਾਨ ਨਾ ਹੋ ਜਾ ਕੋਈ ਸਾੜ ਫੂਕਲੀ ਘਟਨਾ ਨਾ ਹੋ ਜਾ ਮੈਂ ਇੱਕ ਜ਼ਿੰਮੇਵਾਰ ਫੌਜੀ ਆ ਮੈਂ ਡਿਸਪਲਾਈਨ ਉਹਦੇ ਕਰ ਦਿੰਦਾ ਪਰੰਤੂ ਮੈਂ ਇਹਨਾਂ ਦੇ ਸਾਹਮਣੇ ਵੀ ਸਵਾਲ ਰੱਖਿਆ ਸੀ ਵੀ ਮੇਰੀ ਆ ਕੈਬਨਿਟ ਸਾਹਿਬ ਤੁਸੀਂ ਐਮਐਸ ਤੋਂ ਪੁੱਛ ਕੇ ਲਿਆਦੇ ਵੀ ਮੇਰੀਆਂ ਇਹ ਗੱਲਾਂ ਜਾਇਜ਼ ਨੇ ਜੇ ਜਾਇਜ਼ ਨਹੀਂ ਤਾਂ ਮੈਨੂੰ ਹਾਂ ਨਾ ਉੱਤਰ ਦਿਓ ਅੱਜ ਤੱਕ ਮੰਤਰੀ ਸਾਹਿਬ ਨੇ ਨਹੀਂ ਉਦਾ ਉੱਤਰ ਦਿੱਤਾ ਹਾਲ ਤੱਕ ਹੋ ਸਕਦਾ ਉਹਨੂੰ ਕਿਸੇ ਦੇ ਅੱਗੇ ਨਾ ਦਿੱਤਾ ਪਰ ਮੈਨੂੰ ਐ ਤਾਂ ਕਹਿੰਦੇ ਭਾਈ ਮੇਰੀ ਸੀਐਮ ਸਾਹਿਬ ਨੇ ਸੁਣੀ ਨਹੀਂ ਮੈਂ ਤਾਂ ਨਹੀਂ ਤੁਹਾਡਾ ਮੈਂ ਗਲਤ ਕਰਦਾ ਲੱਗਦਾ ਅਗਦਾ ਸਵਾਲ ਖੁਸ਼ੀ ਦਿੱਤੀ ਆ ਪਰਵਾਤਮਾ ਨੇ ਦੁਬਾਰਾ ਸਿੱਧੂ ਮੂਸੇਵਾਲਾ ਦਾ ਗਾਣਾ ਕਦੋਂ ਲੋਕਾਂ ਦੇ ਸਪੋਰਟ ਹੋ ਰਿਹਾ ਲੋਕ ਬੜੀ ਡਿਮਾਂਡ ਕਰ ਰਹੇ ਵੀ ਨਵਾਂ ਗਾਣਾ ਜਲਦੀ ਹੋਣਾ ਕੁਝ ਇਹ ਤੇਈ ਗਾਣੇ ਸ਼ੁਭਦੀਪ ਦੇ ਹੋਰ ਕਲਾਕਾਰਾਂ ਨਾਲ ਜਿਹਨਾਂ ਸਟੈਫਲੈਂਡਨ ਆਈ ਸੀ ਆਪਣੇ ਕੋਲੇ ਯੂਕੇ ਤੋਂ ਸਟੀਲ ਬੈਂਗਲ ਯੂਕੇ ਵਾਲੇ ਉਹਨਾਂ ਨਾਲ ਗਾਣੇ ਕਲੈਬ ਕੀਤੇ ਹੋਏ ਨੇ ਸ਼ੁਭਦੀਪ ਦੇ ਕੁਸ਼ ਉਹ ਉਹ ਸਾ ਤੋਂ ਡੇਟਾ ਮੰਗ ਰਹੇ ਨੇ ਉਹ ਜੀ ਉਹ ਪਹਿਲਾਂ ਰੀਲੀਜ਼ ਕਰਦੇ ਫਿਰ ਆਪਾਂ 2-4 ਮਹੀਨੇ ਬਾਅਦ ਛੱਡਦੇ ਕਿਦੋਂ ਕਰ ਸਕਦੇ ਜੀ ਹਾਂਜੀ ਲੋਕ ਬਸ ਉਹਨਾਂ ਨੇ ਉਹਨਾਂ ਨੇ ਕੰਬੀਨੇਸ਼ਨ ਜਾਂ ਬਣਾ ਕੇ ਆਪਾਂ ਉਹਦੇ ਪਿੱਛੇ ਛੱਡ ਦਿਆਂਗੇ ਤੇ ਨਾਮ ਦਾ ਫਾਈਨਲ ਹੋ ਗਿਆ ਜੀ ਨਾਮ ਬੱਚੇ ਦਾ ਨਾਮ ਬੱਚੇ ਦਾ ਨਾਮ ਬੱਚੇ ਦਾ ਨਾਮ ਸ਼ੁਭਦੀਪ ਜੀ ਮੇਰਾ ਜੋ ਗਿਆ ਸੀ ਉਹੀ ਵਾਪਸ ਆਇਆ ਠੀਕ ਹੈ ਠੀਕ ਬਿਲਕੁਲ ਸੇਬ ਉਹੀ ਸਾਫ ਰੈਰੂ ਦਾ ਲੱਖ ਲੱਖ ਸ਼ੁਕਰ ਠੀਕ ਹੈ ਠੀਕ ਹੈ